ਭਾਰੀ ਝੱਖੜ ਕਾਰਨ ਹਵਾ 'ਚ ਫਸਿਆ ਜਹਾਜ਼, ਸਵਾਰੀਆਂ ਦੀਆਂ ਨਿਕਲੀਆਂ ਚੀਕਾਂ। ਜਹਾਜ਼ ਦੀ ਅੰਦਰਲੀ ਵੀਡੀਓ ਵੀ ਆਈ ਸਾਹਮਣੇ, ਤੁਸੀਂ ਵੀ ਦੇਖੋ। ਮੌਕੇ ਤੇ ਕਰਨੀ ਪਈ ਐਮਰਜੈਂਸੀ ਲੈਂਡਿੰਗ। ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਦੇਸ਼ ਭਰ ਦੇ ਵਿੱਚ ਤੇਜ਼ ਤੂਫਾਨ ਦਾ ਕਹਿਰ ਕੱਲ ਦੇਖਣ ਨੂੰ ਮਿਲਿਆ, ਤਾਂ ਦੱਸ ਦਈਏ ਕਿ ਇਸੇ ਦੇ ਵਿੱਚ ਹੀ ਇੰਡੀਗੋ ਦੀ ਫਲਾਈਟ ਦੀ ਵੀ ਦੇਰ ਰਾਤ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ, ਕਿਉਂਕਿ ਜਦੋਂ ਤੇਜ਼ ਝੱਖੜ ਆਉਂਦਾ ਹੈ ਤਾਂ ਉਸ ਦੇ ਵਿੱਚ ਇੰਡੀਗੋ ਦੀ ਫਲਾਈਟ ਹਵਾ ਦੇ ਵਿਚਾਲੇ ਫਸ ਜਾਂਦੀ ਹੈ। ਸੋ ਮੌਕੇ ਦੀ ਇਹ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲੋਕ ਚੀਕ ਚਿਹਾੜਾ ਪਾ ਦਿੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਜਹਾਜ਼ ਦੇ ਅਗਲਾ ਹਿੱਸਾ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਇੰਨੀ ਜ਼ਿਆਦਾ ਤੇਜ਼ ਹਵਾ ਚੱਲਦੀ ਹੈ ਜਿਸ ਦੇ ਵਿੱਚ ਇਹ ਫਲਾਈਟ ਫਸ ਜਾਂਦੀ ਹੈ ਤੇ ਅਗਲਾ ਹਿੱਸਾ ਇਸ ਫਲਾਈਟ ਦਾ ਟੁੱਟ ਜਾਂਦਾ ਹੈ। ਦਿੱਲੀ ਤੋਂ ਸ਼੍ਰੀਨਗਰ ਦੇ ਲਈ ਇਹ ਇੰਡੀਗੋ ਫਲਾਈਟ ਨਿਕਲੀ ਸੀ, ਲੇਕਿਨ ਰਾਹ ਦੇ ਵਿੱਚ ਤੇਜ਼ ਹਵਾ ਝੱਖੜ ਦੇ ਕਾਰਨ ਲੋਕਾਂ ਦੇ ਵਿੱਚ ਕੰਬਣੀ ਛਿੜ ਜਾਂਦੀ ਹੈ। ਦੱਸ ਦਈਏ ਕਿ ਮੌਕੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪੈਂਦੀ ਹੈ।